ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ। ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ 21,000 ਦੀ ਟਰਾਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ 40 40 45 45 50 50 ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ, ਕਰ ਪੈਸੇ ਬਰਾਮਦ। ਤੁਮ ਕਰੋ ਤੋਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕਰੈਕਟਰ ਢੀਲਾ।
ਨਵਾਂ ਟ੍ਰੈਂਡ ਹੀ ਚੱਲ
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ। ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ। ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ 21,000 ਦੀ ਟਰਾਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ 40 40 45 45 50 50 ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ, ਕਰ ਪੈਸੇ ਬਰਾਮਦ। ਤੁਮ ਕਰੋ ਤੋਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕਰੈਕਟਰ ਢੀਲਾ।
ਨਵਾਂ ਟ੍ਰੈਂਡ ਹੀ ਚੱਲ
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ।
Subscribe to One India channel and never miss an update.